ਅੱਜ ਪੰਜਾਬੀ ਫਿਲਮ ਇੰਡਸਟਰੀ, ਪੰਜਾਬੀ ਕਾਮੇਡੀ ਤੇ ਸਾਡੇ ਦਿਲਾਂ ਵਿੱਚ ਇੱਕ ਵੱਡਾ ਖਾਲੀਪਨ ਪੈਦਾ ਹੋ ਗਿਆ। ਹਾਸੇ ਦਾ ਬਾਦਸ਼ਾਹ AdvocateDhillon ਜਸਵਿੰਦਰ ਭੱਲਾ ਅੱਜ ਸਾਡੇ ਵਿੱਚ ਨਹੀਂ ਰਹੇ। ਪੈਂਹਠ ਸਾਲ ਦੀ ਉਮਰ ਵਿੱਚ ਭੱਲਾ ਸਾਹਿਬ ਨੇ ਮੋਹਾਲੀ ਦੇ ਫੋਰਟਿਸ ਹਸਪੀਟਲ ਵਿੱਚ ਆਪਣੇ ਆਖਰੀ ਸਾਹ ਲਏ। ਜਸਵਿੰਦਰ ਭੱਲਾ ਸਾਹਿਬ ਦੀ ਪਿਛਲੀ ਜ਼ਿੰਦਗੀ ਬਾਰੇ ਇੱਕ ਝਾਤ ਮਾਰਦੇ ਹਾਂ। ਜਸਵਿੰਦਰ ਭੱਲਾ ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਲੁਧਿਆਣਾ ਜ਼ਿਲ੍ਹਾ ਦੇ ਇੱਕ ਪਿੰਡ ਵਿੱਚ ਹੋਇਆ। ਉਹ ਸਿਰਫ ਕਲਾਕਾਰ ਹੀ ਨਹੀਂ ਸਨ, ਸਾਇੰਸਦਾਨ ਵੀ ਸਨ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਐਮਐਸਸੀ ਤੇ ਪੀਐਚਡੀ ਕਰਨ ਤੋਂ ਬਾਅਦ ਉੱਥੇ ਹੀ ਪ੍ਰੋਫੈਸਰ ਰਹੇ। ਉੱਨੀ ਸੌ ਅਠਾਸੀ ਵਿੱਚ ਛਣਕਾਟਾ ਕੈਸਟ ਨਾਲ ਉਹਨਾਂ ਨੇ ਕਾਮੇਡੀ ਜਗਤ ਵਿੱਚ ਐਂਟਰੀ ਕੀਤੀ। ਹੌਲੀ-ਹੌਲੀ ਉਹ ਹਰ ਘਰ ਦਾ ਹਿੱਸਾ ਬਣ ਗਏ। CarryOnJatta, Jatt and Juliet, Sardaar Ji ਵਰਗੀਆਂ ਬਲੌਕਬਸਟਰ ਫਿਲਮਾਂ ਨਾਲ ਉਹਨਾਂ ਨੇ ਆਪਣਾ ਨਾਮ ਕਮਾਇਆ। AdvocateDhillon ਦਾ ਕਿਰਦਾਰ ਤਾਂ ਇੰਨਾ ਪ੍ਰਸਿੱਧ ਹੋਇਆ ਕਿ ਲੋਕ ਅੱਜ ਵੀ ਉਹਨਾਂ ਨੂੰ ਉਸੇ ਨਾਂ ਨਾਲ ਯਾਦ ਕਰਦੇ ਨੇ। ਹੁਣ ਦੇਖਦੇ ਹਾਂ ਹਸਪੀਟਲ 'ਚ ਉਹਨਾਂ ਦੀ ਡੈਥ ਕਿਵੇਂ ਹੋਈ। ਕੁਝ ਦਿਨ ਪਹਿਲਾਂ ਭੱਲਾ ਜੀ ਅਚਾਨਕ ਅਸਵਸਥ ਹੋ ਗਏ ਸਨ। ਫੋਰਟਿਸ ਹਸਪੀਟਲ ਮੋਹਾਲੀ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ। ਡਾਕਟਰਾਂ ਦੀ ਟੀਮ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਬਾਈ ਅਗਸਤ ਦੀ ਸਵੇਰ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਮੀਡੀਆ ਰਿਪੋਰਟਾਂ ਅਨੁਸਾਰ ਕਾਰਨ ਬਿਮਾਰੀ ਨਾਲ ਜੁੜਿਆ ਬ੍ਰੇਨ ਸਟ੍ਰੋਕ ਦੱਸਿਆ ਜਾ ਰਿਹਾ ਹੈ। ਹਾਲਾਂਕਿ ਪਰਿਵਾਰ ਵੱਲੋਂ ਅਧਿਕਾਰਿਕ ਤੌਰ ਤੇ ਕੋਈ ਡਿਟੇਲ ਸਾਹਮਣੇ ਨਹੀਂ ਆਈ। ਜਸਵਿੰਦਰ ਭੱਲਾ ਦਾ ਅੰਤਿਮ ਸੰਸਕਾਰ ਤੇਈ ਅਗਸਤ ਨੂੰ ਦੁਪਹਿਰ ਬਾਰਾਂ ਵਜੇ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਵੇਗਾ। ਉਹਨਾਂ ਦੇ ਪਰਿਵਾਰ ਦੇ ਨਾਲ-ਨਾਲ ਪੰਜਾਬੀ ਇੰਡਸਟਰੀ ਦੇ ਸਾਰੇ ਵੱਡੇ ਕਲਾਕਾਰ, ਰਾਜਨੀਤਿਕ ਆਗੂ ਤੇ ਫੈਨਸ ਉੱਥੇ ਪਹੁੰਚਣਗੇ। ਇੱਕ ਪਲ ਲਈ ਸੋਚੋ, ਉਹ ਮਨੁੱਖ ਜੋ ਸਾਰੀ ਉਮਰ ਲੋਕਾਂ ਨੂੰ ਹਸਾਉਂਦਾ ਰਿਹਾ, ਉਸ ਦੀ ਵਿਦਾਈ ਤੇ ਹਰ ਅੱਖ ਭਰੀ ਹੋਈ ਨਜ਼ਰ ਆਵੇਗੀ। ਸਾਰੇ ਪੰਜਾਬੀ ਫਿਲਮ ਜਗਤ ਵਿੱਚ ਦੁੱਖ ਪ੍ਰਗਟ ਕੀਤਾ ਗਿਆ। ਅਦਾਕਾਰ ਦਿਲਜੀਤ ਦੋਸਾਂਝ, ਗੁਰਦਾਸ ਮਾਨ ਤੇ ਹੋਰ ਸਟਾਰਾਂ ਨੇ ਵੀ ਸੋਸ਼ਲ ਮੀਡੀਆ ਤੇ ਭਾਵੁਕ ਪੋਸਟਾਂ ਕੀਤੀਆਂ ਨੇ। ਇਹਨਾਂ ਦੇ ਨਾਲ-ਨਾਲ ਕਈ ਰਾਜਨੀਤਿਕ ਨੇਤਾਵਾਂ ਨੇ ਵੀ ਇਸ ਦਾ ਦੁੱਖ ਪ੍ਰਗਟ ਕੀਤਾ। ਅਸੀਂ ਦੇਖਦੇ ਹਾਂ ਜਸਵਿੰਦਰ ਭੱਲਾ ਦਾ ਯੋਗਦਾਨ ਸਿਰਫ ਹਾਸੇ ਤੱਕ ਸੀਮਤ ਨਹੀਂ ਸੀ, ਉਹ ਆਪਣੇ ਕਿਰਦਾਰਾਂ ਰਾਹੀਂ ਸਮਾਜਿਕ ਸੰਦੇਸ਼ ਵੀ ਦਿੰਦੇ ਸਨ। AdvocateDhillon ਹੋਵੇ ਜਾਂ ਛਣਕਾਟਾ ਦੇ ਵਿਅੰਗ, ਹਰ ਡਾਇਲੌਗ ਵਿੱਚ ਸੱਚਾਈ, ਸਿਆਣਪ ਤੇ ਪੰਜਾਬੀ ਸੁਗੰਧ ਹੁੰਦੀ ਸੀ। ਉਹਨਾਂ ਨੇ ਪੰਜਾਬੀ ਹਾਸੇ ਨੂੰ ਨਵਾਂ ਰੂਪ ਦਿੱਤਾ, ਜੋ ਲੋਕਾਂ ਨੂੰ ਸਿਰਫ ਹਸਾਉਂਦਾ ਨਹੀਂ, ਸੱਚਾਈ ਵੀ ਦਰਸਾਉਂਦਾ ਸੀ। ਉਹਨਾਂ ਦੀ ਮੌਤ ਪੰਜਾਬੀ ਸਿਨੇਮਾ ਲਈ ਵੱਡਾ ਨੁਕਸਾਨ ਹੈ। ਅੰਤ ਵਿੱਚ ਅਸੀਂ ਇਹੀ ਕਹਿਣਾ ਚਾਹਾਂਗੇ ਦੋਸਤੋ, ਅੱਜ ਅਸੀਂ ਇੱਕ ਹੱਸਦਾ ਖੇਡਦਾ ਚਿਹਰਾ ਗਵਾ ਬੈਠੇ ਹਾਂ, ਪਰ ਜਸਵਿੰਦਰ ਭੱਲਾ ਹਮੇਸ਼ਾ ਸਾਡੇ ਵਿੱਚ ਰਹਿਣਗੇ, ਉਹਨਾਂ ਦੀਆਂ ਫਿਲਮਾਂ ਰਾਹੀਂ, ਉਹਨਾਂ ਦੇ ਡਾਇਲੌਗ ਰਾਹੀਂ ਤੇ ਸਾਡੇ ਦਿਲਾਂ ਦੇ ਹਾਸੇ ਰਾਹੀਂ। ਆਓ ਸਭ ਮਿਲ ਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰੀਏ। ਉਹ ਕਹਿੰਦੇ ਸਨ, ਹੱਸਣਾ ਸਭ ਤੋਂ ਵੱਡੀ ਦਵਾਈ ਹੈ। ਅੱਜ ਤੋਂ ਜਦੋਂ ਵੀ ਹੱਸਾਂਗੇ, ਉਹਨਾਂ ਨੂੰ ਯਾਦ ਕਰਾਂਗੇ। ਭੱਲਾ ਸਾਹਿਬ, ਤੁਸੀਂ ਸਾਡੇ ਨਾਲ ਨਹੀਂ ਹੋ, ਪਰ ਤੁਹਾਡੀ ਹੱਸਣ ਵਾਲੀ ਆਵਾਜ਼ ਹਮੇਸ਼ਾ ਗੂੰਜਦੀ ਰਹੇਗੀ। ਧੰਨਵਾਦ।